ਮੀਰਾਬਾੀਈ ਚਾਨੂ ਨੇ ਵਿਸਵ ਚੈਂਪੀਅਨਸ਼ਿਪ 'ਚ ਫੇਰ ਮਚਾਈ ਧੂਮ, ਚਾਂਦੀ ਤਗਮਾ ਜਿੱਤ ਕੀਤਾ ਹਾਸਲ। ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਖੇਡਾਂ ਜੁੜੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਮੀਰਾਬਾੀਈ ਚਾਨੂ ਨੇ ਨਾਰਵੇ ਦੇ ਫੋਰਡ ਵਿੱਚ ਚੱਲ ਰਹੀ ਵਿਸ਼ਵ ਵੇਟ ਲਿਫਟਿੰਗ ਚੈਂਪੀਅਨਸ਼ਿਪ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਹੈ। ਇਸ ਟੂਰਨਾਮੈਂਟ ਦੇ ਇਤਿਹਾਸ ਵਿੱਚ ਉਹਨਾਂ ਦਾ ਤੀਜਾ ਤਗਮਾ ਹੈ। ਦੱਸ ਦਈਏ, ਉਹ ਭਾਰਤ ਦੀ ਤੀਜੀ ਸਭ ਤੋਂ ਵੱਧ ਵਿਸ਼ਵ ਚੈਂਪੀਅਨਸ਼ਿਪ ਤਗਮਾ ਜੇਤੂ ਬਣ ਗਈ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਅਨਹੇ ਵਿੱਚ ਦੋ ਹਜ਼ਾਰ ਸਤਾਰਾਂ ਵਿੱਚ ਚੈਂਪੀਅਨਸ਼ਿਪ ਵਿੱਚ ਅੜਤਾਲੀ ਕਿਲੋਗ੍ਰਾਮ ਵਰਗ ਵਿੱਚ ਸੋਨ ਤਗਮਾ ਜਿੱਤਿਆ ਸੀ। ਉਹਨਾਂ ਨੇ ਬੋਗੋਟਾ ਵਿੱਚ ਦੋ ਹਜ਼ਾਰ ਬਾਈ ਵਿਸ਼ਵ ਚੈਂਪੀਅਨਸ਼ਿਪ ਵਿੱਚ ਉਣੰਜਾ ਕਿਲੋਗ੍ਰਾਮ ਵਰਗ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਸੀ। ਮੀਰਾਬਾੀਈ ਚਾਨੂ ਨੇ ਅੜਤਾਲੀ ਕਿਲੋਗ੍ਰਾਮ ਵਰਗ ਵਿੱਚ ਕੁੱਲ ਇੱਕ ਸੌ ਨੜਿੰਨਵੇਂ ਕਿਲੋਗ੍ਰਾਮ ਭਾਰ ਚੁੱਕ ਕੇ ਚਾਂਦੀ ਦਾ ਤਗਮਾ ਜਿੱਤਿਆ ਸੀ। ਉਹਨਾਂ ਨੇ ਸਨੈਚ ਵਿੱਚ ਚੁਰਾਸੀ ਕਿਲੋਗ੍ਰਾਮ ਅਤੇ ਕਲੀਨ ਐਂਡ ਜਰਕ ਵਿੱਚ ਇੱਕ ਸੌ ਪੰਦਰਾਂ ਕਿਲੋਗ੍ਰਾਮ ਭਾਰ ਚੁੱਕ ਕੇ ਦੂਜਾ ਸਥਾਨ ਹਾਸਲ ਕੀਤਾ। ਉੱਤਰ ਕੋਰੀਆ ਦੀ ਰੀ ਸਾਂਗ ਗਾਮ ਨੇ ਕੁੱਲ ਦੋ ਸੌ ਤੇਰਾਂ ਕਿਲੋਗ੍ਰਾਮ ਭਾਰ ਚੁੱਕ ਕੇ ਸੋਨ ਤਗਮਾ ਜਿੱਤਿਆ ਸੀ। ਮੀਰਾਬਾਈ ਨੂੰ ਚੀਨ ਦੇ ਬਨਿਆਥਨ ਤੋਂ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ। ਬਨਿਆਥਨ ਨੇ ਕਾਂਸੀ ਦਾ ਤਗਮਾ ਜਿੱਤਿਆ। ਦੱਸ ਦਈਏ ਕਿ ਬਨਿਆਥਨ ਨੇ ਸਨੈਚ ਰਾਊਂਡ ਵਿੱਚ ਮੀਰਾਬਾਈ ਨੂੰ ਚਾਰ ਕਿਲੋਗ੍ਰਾਮ ਨਾਲ ਅੱਗੇ ਚੱਲ ਰਹੀ ਸੀ, ਪਰ ਕਲੀਨ ਐਂਡ ਜਰਕ ਰਾਊਂਡ ਵਿੱਚ ਮੀਰਾਬਾਈ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ, ਚੀਨੀ ਖਿਡਾਰੀ ਨੂੰ ਪਛਾੜ ਦਿੱਤਾ ਅਤੇ ਇੱਕ ਕਿਲੋਗ੍ਰਾਮ ਦੀ ਲੀਡ ਨਾਲ ਚਾਂਦੀ ਦਾ ਤਗਮਾ ਜਿੱਤਿਆ। ਆਪਣੀ ਜਿੱਤ ਤੋਂ ਬਾਅਦ ਮੀਰਾਬਾੀਈ ਚਾਨੂ ਸਿੱਧੀ ਆਪਣੇ ਕੋਚ ਵਿਸ਼ੇ ਵਿਜੇ ਸ਼ਰਮਾ ਕੋਲ ਆ ਗਈ ਅਤੇ ਉਹਨਾਂ ਦਾ ਧੰਨਵਾਦ ਕੀਤਾ। ਦੱਸਦੀ ਸੱਟਾਂ ਕਾਰਨ ਮੀਰਾਬਾਈ ਚਾਨੂ ਲਈ ਪਿਛਲੇ ਕੁਝ ਸਾਲਾਂ ਤੋਂ ਪਰੇਸ਼ਾਨੀ ਵਿੱਚ ਚੱਲ ਰਹੀ ਸੀ। ਇਸ ਸਾਲ ਦੀ ਸ਼ੁਰੂਆਤ ਵਿੱਚ ਮੀਰਾਬਾਈ ਨੇ ਅਹਿਮਦਾਬਾਦ ਵਿੱਚ ਰਾਸ਼ਟਰੀ ਮੰਡਲ ਚੈਂਪੀਅਨਸ਼ਿਪ ਵਿੱਚ ਸੋਨ ਤਗਮਾ ਜਿੱਤਿਆ ਸੀ। ਤੇ ਇਸ ਖੇਡਾਂ ਜੁੜੀ ਹੋਈ ਵੱਡੀ ਅਪਡੇਟ, ਇਸ ਤਰ੍ਹਾਂ ਦੀ ਹਰ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਉਦੋਂ ਤੱਕ ਦੇਖਦੇ ਰਹੋ Punjabi Link Media. Channel subscribe ਕਰਨਾ ਨਾ ਭੁੱਲਿਓ। ਧੰਨਵਾਦ।